ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਢਾਈ ਘੰਟੇ 'ਚ ਚੱਕ ਲੈ ਗਿਆ ਮਦਾਰੋ ਜੇ ਨੂੰ, venezuela ਵਾਲੇ ਨੂੰ। ਤਾਨਾਸ਼ਾਹ ਨੂੰ, ਡਿਕਟੇਟਰਸ਼ਿਪ ਕਰਦਾ ਸੀ ਉੱਥੇ, ਤਾਨਾਸ਼ਾਹੀ ਕਰਦਾ ਸੀ, ਜ਼ੁਲਮ ਕਰਦਾ ਸੀ ਲੋਕਾਂ ਦੇ ਉੱਤੇ। ਅੱਜ ਵੀਡੀਓਜ਼ ਆ ਰਹੀਆਂ ਨੇ venezuela ਵਾਲਿਆਂ ਦੀ, ਚੀਅਰ ਕਰ ਰਹੇ ਨੇ ਉਹ, ਅਮਰੀਕਾ ਦਾ ਧੰਨਵਾਦ ਕਰ ਰਹੇ ਨੇ ਵੀ ਤੁਸੀਂ ਸਾਨੂੰ ਬਚਾ ਲਿਆ ਇਸ ਤਾਨਾਸ਼ਾਹ ਤੋਂ, ਇਸ ਜ਼ੁਲਮੀ ਬੰਦੇ ਤੋਂ। ਠੀਕ ਹੈ, ਉੱਥੇ ਦੇ ਲੋਕ ਬਹੁਤ ਖੁਸ਼ ਨੇ venezuela ਵਾਲੇ ਅੱਜ। ਤੇ ਜਿਹੜੇ ਮੁਲਕ ਉਹਦੀ ਸਪੋਰਟ ਕਰਦੇ ਸੀਗੇ, ਕਿਉਂਕਿ ਉਹ ਵੀ ਤਾਨਾਸ਼ਾਹੀ ਮੁਲਕ ਨੇ ਜਿੰਨੇ ਵੀ ਲੱਗੇ ਹੋਏ ਸੀ ਉਹਦੇ ਨਾਲ, ਆਪਣਾ ਚਾਈਨਾ, ਰਸ਼ੀਆ ਵਰਗੇ, ਇਹ ਵੀ ਤਾਂ ਲੋਕਾਂ ਤੇ ਜ਼ੁਲਮੇ ਕਰਦੇ ਨੇ। ਰਸ਼ੀਆ ਦੇ ਅੰਦਰ ਵੀ ਜ਼ੁਲਮ ਹੈ, ਠੀਕ ਹੈ ਨਾ, ਚਾਈਨਾ ਦੇ ਅੰਦਰ ਵੀ ਜ਼ੁਲਮ ਹੈ, ਠੀਕ ਹੈ ਨਾ। ਹੁਣ ਬਿਆਨ ਦਿੰਦੇ ਨੇ, ਕਹਿੰਦੇ ਗਲਤ ਕੀਤਾ ਕਹਿੰਦੇ ਅਮਰੀਕਾ ਨੇ, ਤੇ ਜਿੰਨੇ ਆਜ਼ਾਦੀ ਪਸੰਦ ਮੁਲਕ ਨੇ ਉਹ ਸਾਰੇ ਅਮਰੀਕਾ ਦੇ ਨਾਲ ਖੜੇ ਨੇ, ਪਰ ਇਹ ਗੰਦੇ ਤਾਨਾਸ਼ਾਹ ਮੁਲਕ ਉਹਦੇ ਅਮਰੀਕਾ ਦੇ ਖਿਲਾਫ ਖੜੇ ਨੇ। ਫਿਰ ਹੁਣ ਕਰੋ ਹਮਲਾ ਅਮਰੀਕਾ ਤੇ, ਤੁਸੀਂ ਬਣਦੇ ਹੋ ਸੁਪਰ ਪਾਵਰ। ਲੋਕ ਕਹਿੰਦੇ ਨੇ ਚਾਈਨਾ ਵੱਡੀ ਸੁਪਰ ਪਾਵਰ ਹੈ ਜੀ, ਰਸ਼ੀਆ ਐਸੇ ਹੈ ਜੀ, ਕਹਿੰਦੇ ਕਰ ਹੁਣ ਮੂੰਹ, ਬਿਆਨ ਦੇ ਕੇ ਚੁੱਪ ਹੋਣਗੇ। ਇਹਨਾਂ ਦੀ ਔਕਾਤ ਨਹੀਂ ਹੈਗੀ ਮੂੰਹ ਵੀ ਕਰ ਲੈਣ ਅਮਰੀਕਾ ਵੱਲ ਨੂੰ। ਅਮਰੀਕਾ ਇੱਕ ਰੀਅਲ ਡੈਮੋਕ੍ਰੈਟਿਕ ਕੰਟਰੀ ਹੈ, ਠੀਕ ਹੈ। ਸਭ ਤੋਂ ਜ਼ਿਆਦਾ ਗੰਦ ਪਾਇਆ ਹੋਇਆ ਸੀ venezuela ਨੇ ਉੱਥੇ। ਅਮਰੀਕਾ ਦੇ ਹਰ ਰੋਜ਼ ਤੀਹ, ਹਰ ਸਾਲ ਤੀਹ ਹਜ਼ਾਰ ਲੋਕ ਮਰਦੇ ਸੀ ਨਸ਼ੇ ਨਾਲ। ਸਭ ਤੋਂ ਵੱਧ ਕ੍ਰਾਈਮ venezuela ਕਰਕੇ ਅਮਰੀਕਾ ਦੇ ਅੰਦਰ ਸੀਗਾ, ਠੀਕ ਹੈ। ਤੇ ਤੇਲ ਵੇਚਦਾ ਸੀ ਸਾਰਾ ਇਹਨਾਂ ਕਾਮਰੇਡਾਂ ਮੁਲਕਾਂ ਨੂੰ, ਚਾਈਨਾ ਵਰਗੇ ਨੇ ਅੱਸੀ ਪਰਸੈਂਟ ਤੇਲ ਵੇਚਦਾ ਸੀ ਚਾਈਨਾ ਨੂੰ। ਤੇ ਚਾਈਨਾ ਸਟਰੋਂਗ ਹੋਊਗਾ, ਦੁਨੀਆ ਦੇ ਅੰਦਰ ਨਾਸ ਹੋ ਜਾਊਗਾ ਦੁਨੀਆ ਦਾ, ਦੁਨੀਆ ਦੇ ਜੀਣ ਦੀ ਆਜ਼ਾਦੀ ਖਤਮ ਹੋ ਜਾਊਗੀ। ਜੋ ਵੀ ਅਮਰੀਕਾ ਨੇ ਕੀਤਾ ਨਾ, ਬਹੁਤ ਵਧੀਆ ਕੀਤਾ। ਇਹ ਤਾਨਾਸ਼ਾਹੀ ਦਾ ਐਂਡ ਕੀਤਾ, venezuela ਦੇ ਲੋਕ ਖੁਸ਼ ਨੇ। ਐਵੇਂ ਹੀ ਤਾਨਾਸ਼ਾਹੀ ਦਾ ਐਂਡ ਸਾਰੇ ਪਾਸੇ ਹੋਊਗਾ, ਇੱਕ ਦਿਨ ਪੰਜਾਬ ਦੇ ਅੰਦਰ ਵੀ ਹੋਊਗਾ। ਜਿਹੜੇ ਸਾਨੂੰ ਮਾਰਦੇ ਨੇ, ਲੁੱਟਦੇ ਨੇ, ਸਾਡੇ ਤੇ ਜ਼ੁਲਮ ਕਰਦੇ ਨੇ, ਅਸੀਂ ਬੋਲਦੇ ਹਾਂ ਸਾਨੂੰ ਜੇਲ੍ਹਾਂ 'ਚ ਕਰਦੇ ਨੇ, ਸਾਡੀ ਨਸਲ ਕੁਸ਼ੀਆਂ ਕੀਤੀਆਂ, ਇਸ ਜ਼ੁਲਮ ਦਾ ਇੱਕ ਦਿਨ ਅੰਤ ਐਵੇਂ ਹੀ ਹੋਊਗਾ। ਵਾਹਿਗੁਰੂ ਨੇ ਮਿਹਰ ਕਰਨੀ ਹੈ। ਸਾਰੀ ਗੱਲ ਨੂੰ ਸੋਚਿਆ ਕਰੋ, ਅੱਗੇ ਦੇਖਣੀ ਹੈ ਸਾਰੀ ਗੱਲ, ਠੀਕ ਹੈ। ਉਹੀ ਨਾ ਚੱਕ ਕੇ ਲੱਗ ਜਿਓ ਅਮਰੀਕਾ ਲੱਗ, ਮੈਂ ਦੇਖ ਰਿਹਾ ਵਿੱਚ ਪਾਣ ਲੱਗੇ ਪੋਸਟ, ਅਮਰੀਕਾ ਨੇ ਜੀ ਐਂ ਕਰਤਾ ਜੀ, ਤਾਨਾਸ਼ਾਹੀ ਕਰਤੀ ਜੀ, ਐਸੇ ਕਰਤੀ। ਅਮਰੀਕਾ ਤਾਨਾਸ਼ਾਹੀ ਨਹੀਂ ਕਰਦਾ। ਅਮਰੀਕਾ ਨੇ ਉੱਥੇ ਰਜੀਮ ਚੇਂਜ ਕਰਿਆ, ਉੱਥੇ ਦੀ ਸਰਕਾਰ ਉੱਥੇ ਦੇ ਲੋਕ ਚਲਾਉਣਗੇ ਹੁਣ, ਉੱਥੇ ਦੇ ਲੋਕ ਆਜ਼ਾਦੀ ਨਾਲ ਜਿਉਣਗੇ, ਠੀਕ ਹੈ। ਜਿਵੇਂ ਅਮਰੀਕਾ ਦੇ ਅੰਦਰ ਲੋਕਤੰਤਰ ਆ ਨਾ, ਅਮਰੀਕਾ ਦੇ ਅੰਦਰ ਜਿਵੇਂ ਜੀਣ ਦੀ ਆਜ਼ਾਦੀ ਆ, ਧਰਮ ਦੀ ਆਜ਼ਾਦੀ ਆ, ਬੋਲਣ ਦੀ ਆਜ਼ਾਦੀ ਆ, ਅਮਰੀਕਾ ਦੇ ਕਾਨੂੰਨ ਪੜ੍ਹਿਓ ਕਦੇ, ਉੱਥੇ ਐਵੇਂ ਨਹੀਂ ਜਿਵੇਂ ਸਾਨੂੰ ਚੱਕ ਕੇ ਜੱਜ ਦੇ ਸਾਹਮਣੇ ਪੇਸ਼ ਕਰਿਆ, ਪੰਜ ਪੰਜ ਚਾਰ ਚਾਰ ਮਹੀਨੇ ਜੇਲ੍ਹਾਂ 'ਚ ਡੱਕ ਦਿੰਦੇ ਨੇ। ਉੱਥੇ ਪਹਿਲਾਂ ਜ਼ਮਾਨਤਾਂ ਦਿੰਦੇ ਨੇ, ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ, ਛੇਤੀ ਤੋਂ ਛੇਤੀ ਦੋ ਚਾਰ ਮਹੀਨੇ ਛੇ ਮਹੀਨੇ 'ਚ ਕੇਸ ਦਾ ਨਿਪਟਾਰਾ ਕਰਕੇ ਜੇਲ੍ਹ 'ਚ ਕਰਦੇ ਨੇ, ਠੀਕ ਹੈ। ਉੱਥੇ ਬੋਲਣ ਦੀ ਆਜ਼ਾਦੀ ਹੈ, ਉੱਥੇ ਲੋਕਾਂ ਨੂੰ ਪ੍ਰੋਟੈਸਟ ਕਰਨ ਦੀ ਆਜ਼ਾਦੀ ਹੈ, ਉੱਥੇ ਹਰ ਇੱਕ ਤਰੀਕੇ ਦੀ ਆਜ਼ਾਦੀ ਹੈ, ਠੀਕ ਹੈ। ਉਹ ਤਾਨਾਸ਼ਾਹ ਮੁਲਕ ਨਹੀਂ ਹੈਗਾ ਅਮਰੀਕਾ, ਇਹ ਵੈਸਟ ਕੰਟਰੀਜ਼ ਤਾਨਾਸ਼ਾਹ ਮੁਲਕ ਨਹੀਂ ਹੈਗੀਆਂ। ਬਾਕੀ ਸਾਰਾ ਗੰਦ ਈਰਾਨ, ਫਿਰਾਨ, ਅਫਗਾਨਿਸਤਾਨ, ਠੀਕ ਹੈ, ਰਸ਼ੀਆ, ਜਿੰਨੇ ਵੀ ਹੈਗੇ ਨੇ ਚਾਈਨਾ ਵਰਗੇ ਗੰਦ, ਸਾਡੇ ਵਾਲਾ ਵੀ ਜਿਹੜਾ ਇਹ ਸਭ ਗੰਦ ਹੈ, ਇਹ ਸਿਰੇ ਦਾ ਗੰਦ ਹੈ ਨਾ, ਜਿੰਨਾ ਇਹ ਤਾਨਾਸ਼ਾਹ ਕੰਟਰੀਆਂ ਨੇ ਜਿਹੜੇ ਡਿਕਟੇਟਰ ਬਣੇ ਬੈਠੇ ਨੇ, ਇਹਨਾਂ ਦਾ ਸਾਰਿਆਂ ਦਾ ਅੰਤ ਆਊਗਾ ਐਵੇਂ ਇੱਕ ਦਿਨ।
ਤੇ ਚੜ੍ਹਦੀ ਕਲਾ ਹੋਈ ਭਾਈ, ਅਮਰੀਕਾ ਨੇ ਦਿਲ ਖੁਸ਼ ਕਰਤਾ, ਨਜ਼ਾਰਾ ਆ ਗਿਆ। ਸਰਪੰਚ ਹੈ america DonaldTrump ਆ ਜਿਹੜਾ, ਉਹ ਵੀ ਸਰਪੰਚ ਹੈ ਦੁਨੀਆ ਦਾ। ਤੇ ਚੜ੍ਹਦੀ ਕਲਾ ਹੋਈ, ਬਹੁਤ ਲੋਕ ਬਹੁਤ ਖੁਸ਼ ਨੇ venezuela ਵਾਲੇ। ਤੇ ਐਵੇਂ ਹੀ ਤਾਨਾਸ਼ਾਹੀ ਦਾ ਐਂਡ ਹੋਵੇ, ਪੰਜਾਬ ਦੇ ਅੰਦਰੋਂ ਵੀ ਹੋਵੇ, ਬਾਬਾ ਮਿਹਰ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।